الله اكبر الله اكبر الله اكبر ਸਵਾਗਤ ਹੈ ਜੀ ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬੀ ਦੀ ਚੈਨਲ ਮੈਂ ਹਾਂ ਜਗਰਾਤ ਸਿੰਘ ਗਿੱਲ ਅੱਜ ਪੂਰੇ ਦੇਸ਼ ਭਰ ਵਿੱਚ ਈਦ-ਉਲ-ਫਿੱਤਰ ਦਾ ਤਿਹਾਰ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ ਉਥੇ ਹੀ ਇਸ ਤਿਹਾਰ ਨੂੰ ਮੁੱਖ ਰੱਖਦੇ ਹੋਏ ਮੋਗਾ ਦੀ ਈਦਗਾਹ ਦੇ ਵਿੱਚ ਵੀ ਈਦ ਤੀ ਨਮਾਜ਼ ਅਦਾ ਕੀਤੀ ਗਈ ਇਸ ਮੌਕੇ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਅੰਤ ਤੋਂ ਬਾਅਦ ਈਦ ਦਾ ਤਿਹਾਰ ਖੁਸ਼ੀਆਂ ਲਿਆਉਂਦਾ ਹੈ ਇਹ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਕਿਹਾ ਉਨ੍ਹਾਂ ਨੇ ਕਿਹਾ ਕਿ ਈਦ ਇੱਕ ਸਿਰਫ ਤਿਯਾਰ ਨਹੀਂ ਹੈ ਇਹ ਮਨੁੱਖਤਾ ਤੇ ਭਾਈਚਾਰੇ ਦੇ ਪਿਆਰ ਦਾ ਜਸ਼ਨ ਦਾ ਦਿਨ ਹੈ ਇਸ ਦਿਨ ਹਰ ਦਿਲ ਇੱਕ ਨਵਾਂ ਉਤਸ਼ਾਹ ਲਿਆਉਣ ਵਾਲਾ ਅਤੇ ਹਰ ਘਰ ਵਿੱਚ ਖੁਸ਼ੀਆਂ ਦਾ ਤੋਪਾ ਦੇਣ ਦਾ ਪ੍ਰਤੀਕ ਹੈ ਇਸ ਮੌਕੇ ਗੱਲਬਾਤ ਕਰਦੇ ਹੋਏ ਹੋਰ ਕੀ-ਕਿਆ ਆਉ ਤੁਹਾਨੂੰ ਸੁਣਾ ਦਿੰਦੇ ਹਾਂ ਸਾਡੀ ਸਮੁੱਚੇ ਚੈਨਲ ਦੀ ਟੀਮ ਵੱਲੋਂ ਵੀ ਆਪ ਸਭ ਨੂੰ Eid ul Fitr ਦੀਆਂ ਲੱਖ-ਲੱਖ ਮੁਬਾਰਕਾਂ ਹੋਣ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਇਹ ਤਿਹਾੜ ਆਪ ਸਭ ਸਭਣਾ ਲਈ ਖੁਸ਼ੀਆਂ ਦਾ ਪ੍ਰਤੀਕ ਹੋਵੇ ਜੁੜੇ ਰਹੋ ਤੁਸੀਂ ਨਿਊਜ਼ ਪੰਜਾਬ ਦੀ ਚੈਨਲ ਦੇ ਨਾਲ ਚੈਨਲ ਤੇ ਨਵਾਂ ਤਾਂ ਚੈਨਲ ਨੂੰ ਫੋਲੋਅ ਅਤੇ ਸਬਸਕ੍ਰਾਈਬ ਕਰ ਲਿਓ ਬਹੁਤ-ਬਹੁਤ ਧੰਨਵਾਦ ਜੀ ਯਕੀਨਨ ਅੱਜ ਦਾ ਦਿਨ ਬਹੁਤ ਹੀ ਪਵਿੱਤਰ ਦਿਨ ਹੈ ਮੁਬਾਰਕ ਦਿਨ ਹੈ ਔਰ ਇਸ ਮੁਬਾਰਕ ਦਿਨ ਮੇ جہاں مسلمان عید کی خوشی مناتے ہیں عید کی نماز پڑھتے ہیں وہیں پر جو ہے باہمی تعلق اور صلح رحمی کا جو ہے درس دیتے ہیں تاکہ دنیا بھر میں جہاں کہیں بھی لوگ آباد ہے آپس میں اتحاد سے رہے مل محبت سے رہے اگر کوئی بھائی چارگی اور کوئی آپس میں جو ہے قدورت ہے نفرت ہے اس کو دل سے ختم کرے اور آپس میں ایک دوسرے سے محبت کو قائم رکھے ہمارا عید اور ہماری جو ہے مذہب جو ہے یہی حکم دیتا ہے کہ آپس میں مل محبت سے زندگی گزارے ملو صاحب کافی چرچہ میں رہتے ہیں کئی بار کیا ہوتا ہے کہ ہمارے جو لوگ ہیں مسلم بھائی چارے کے یہاں ہندو یا سکھ سمدائی کے لوگ ہیں دیش میں نفرت پیدا کرتے ہیں دیکھیے نفرت چاہے کوئی بھی پیدا کرے یہ ہر سماج میں غلط ہے نفرت زندگی کا نام نہیں ہے محبت زندگی کا نام ہے اور محبت سے ہی دنیا قائم ہے اگر محبت نہ ہو تو دنیا بیکار ہو جائے پیغام کیا دو گے دیش واسیوں کو میں پورے دیش واسیوں کو یہی پیغام دوں گا کہ نفرت کو ختم کرے آپس میں مل محبت سے رہے ایک دوسرے سے جو ہے کاندھے سے کاندھا ملا کر رہے ਔਰ ਜੋ ਹੈ ਸਭੀ ਭਾਈ ਚਾਰਗੀ ਉਖੂਵਤ ਮੁਹੱਬਤ ਕੀ ਜ਼ਿੰਦਗੀ گزارੇ ਇਹ ਪਵਿੱਤਰ ਦਿਹਾੜਾ ਸਾਲ ਚ ਇੱਕ ਦਿਨ ਦਾ ਹੁੰਦਾ ਤੇ ਅਸੀਂ ਇਸ ਦਿਹਾੜੇ ਨੂੰ ਬਹੁਤ ਧੂਮ ਧਾਮ ਨਾਲ ਮਨਾਉਂਦੇ ਆ ਸਾਨੂੰ ਇਸ ਰਾਸਤੇ ਤੇ ਪਾਇਆ ਵਾ ਸਾਡੇ ਪੀਰੋ ਮੁਰਸ਼ਦ ਬਾਬਾ ਅਲੀ ਖਾਨ ਿਸਤੀ ਨਿਆਮੀ ਿਸਤੀ ਨੇ ਸਾਨੂੰ ਇਹ ਰਸਤਾ ਦਿਖਾਇਆ ਵਾ ਹੁਣ ਅਸੀਂ ਇੱਥੇ ਆਉਣੇ ਆ ਆਪਦੇ ਸ਼ਹਿਰ ਤੋਂ ਅਸੀਂ 85 ਕਿਲੋਮੀਟਰ ਦੂਰ ਤੋਂ ਹਰ ਵਾਰ ਮੈਂ ਇੱਥੇ ਮੋਗੇ ਦੇ ਵਿੱਚ ਆਣ ਕੇ ਹੀ ਕਰਦਾ ਵਾਂ ਔਰ ਸਭ ਦੇ ਘੜੇ ਮਿਲਦਾ ਵਾਂ ਮੈਂ ਇਹ ਕਹਿਣਾ ਚਾਹਣਾ ਵਾਂ ਪੀ ਮਹੌਪਤ ਵਾਲਾ ਦੇਣਾ ਆਪਸ ਵਿੱਚ ਜਿੱਦ ਰਹੇ ਆ ਸਾਰਿਆਂ ਨੂੰ ਭਾਈਚਾਰੇ ਨੂੰ ਮਿਲ ਕੇ ਮੁਹੱਬਤ ਨਾਲ ਰਹਿਣਾ ਚਾਹੀਦਾ ਵਾ ਪਿਆਰ ਨਾਲ ਰਹਿਣਾ ਚਾਹੀਦਾ ਵਾ ਤੇ ਜਿਹੜਾ ਇਹ ਪਿਆਰ ਆ ਇਹ ਵੰਡ ਦੇਣਾ ਚਾਹੀਦਾ ਜਿਹੜੀ ਨਫ਼ਰਤ ਆ ਦਿਲਾ ਜੋ ਖਤਮ ਕਰ ਦੇਣੀ ਚਾਹੀਦੀ ਆ ਕਿਉਂਕਿ ਜਿਹੜਾ ਪਿਆਰ ਵਾ ਇਹੀ ਕੀ ਮਤਲਬ ਸੰਦੇਸ਼ ਆ ਸਾਡੇ ਪੀਰੋ মুর্ਸ਼ਦ ਦਾ ਸਾਡੇ ਜੋ ਜਿਹੇ ਰਸਤੇ ਤੇ ਅਸੀਂ ਚੱਲਦੇ ਆ ਸਾਡੇ ਸਰਕਾਰ ਦਾ ਉਨੰਦ ਉਹ ਇਹੀ ਹਦੇਸ ਆ ਵੀ ਮਤਲਬ ਪਿਆਰ ਮਾ ਪਤਨਾ ਰਹਿਣਾ ਭਾਈ ਚਾਰੇ ਚ ਬਾਹਰ ਜਿੰਨੇ ਵੀ ਬਾਹਰ ਦੇ ਮੁਰਖ ਜਾਂ ਕਿਤੇ ਵੀ ਜਿੰਨੇ ਮੇਰੇ ਭਰਾ ਅੱਜ Eid ਦਾ ਦਿਹਾੜਾ ਮਨਾਉਂਦੇ ਪਿਆ ਸਭ ਨੂੰ ਮੇਰੇ ਵੱਲੋਂ ਸलाम ਤੇ ਇਹ ਸ਼ਹਿਰ ਦੇ ਪਵਾਸੀਆਂ ਨੂੰ ਸलाम ਤੇ ਜਿੰਨੀ ਵੀ ਆਪਣੀ ਹੈਗੀ ਨਫ਼ਰਤ ਆ ਇਹਨੂੰ ਖਤਮ ਕਰਕੇ ਭਾਈਚਾਰੇ ਦੇ ਵਿੱਚ ਆਓ ਤੇ ਕੋਈ ਇਹ ਨਹੀਂਗਾ ਇਹ ਆਪਣੇ ਇੱਥੇ ਬਣਾਏ ਹੋਏ ਆ ਜੋ ਵੀ ਆ ਕੁਛ ਜਿੰਨੀਆਂ ਮੀਆਂ ਖੁਦਾਲੋਂ ਅੱਲਾਹ ਦਾ ਹਾਲੋਂ ਜਾਂ ਕਹਿ ਲੋ ਰੱਬ ਲੋ ਇਹ ਰੱਬ ਦੇ ਨਾਮ ਦੇ ਰੋਜੇ ਆ ਜੀ ਕਿਸੇ ਗੁਰੂ ਦੇ ਕਹਿ ਪੀਰ ਦੇ ਨਹੀਂ ਹੇ ਰੋਜ਼ੇ ਰੱਖਦੇ ਆ ਪੂਰਾ ਮਹੀਨਾ ਰੋਜ਼ੇ ਰੱਖਦੇ ਆ ਆਪਦੇ ਟਾਈਮ ਨਾਲ ਖਾਕ ਪੀਲੇ ਆਪਦੇ ਟਾਈਮ ਨਾਲ ਰੱਖਦੇ ਰੋਜਾ ਉਸ ਤੋਂ ਬਾਅਦ ਜੋ ਚਾਂਦ ਵੇਖ ਕੇ ਉਹਨੂੰ ਸलाम ਕਰਦੇ ਆਂ ਤੇ ਅਸੀਂ ਆਪਦੇ ਪੀਰੋ ਮੁਰਸ਼ਦ ਨੂੰ ਵੀ ਵਧਾਈਆਂ ਦੇਣੀਆਂ ਤੇ ਸਭ ਨੂੰ ਅਸੀਂ ਵਧਾਈਆਂ ਦੇਣੀਆਂ ਚਾਹੁੰਦੇ ਆਂ ਜੋ ਵੀ ਸਾਡਾ ਮੁਸਲਮਾਨ ਭਾਈਚਾਰਾ ਵਾਜਾ ਸਿੱਖ ਭਾਈਚਾਰਾ ਵਾ ਸਾਡੇ ਚ ਕੋਈ ਇਹੋ ਜੀ ਗੱਲ ਨਹੀਂ ਹੈਗੀ ਕਿ ਅਸੀਂ ਵੀ ਮਤਲਬ ਨਫ਼ਰਤ ਆੜੀ ਕਰਨੀ ਜੋ ਪਿਆਰ ਦੇ ਨਾਲ ਰਵਾਂਗੇ ਪਿਆਰ ਦੇ ਨਾਲ ਗਾਂ ਜਾਵਾਂਗੇ ਪਿਆਰ ਦੇ ਨਾਲ ਹੀ ਅਸੀਂ ਵੀ ਮਤਲਬ ਮਾ ਲਾ ਕਾਨੂੰਨ ਸਰ ਆਪ ਨੂੰ ਪਾ ਸਕਦੇ ਆ ਨਫਰਤ ਦੇ ਨਾਲ ਨਹੀਂ ਪਾ ਸਕਦੇ ਠੀਕ ਹੈ ਸਾਡੇ ਪੀਰੋਂ ਮਰਸਦ ਨੇ ਇੱਕੋ ਗੱਲ ਕਹੀ ਉਹਨੇ ਕਿਹਾ ਵਾ ਕਿ ਕਿਸੇ ਦੇ ਨਾਲ ਮੀਰ ਤੇਰ ਨਹੀਂ ਰੱਖਣੀ ਕਿਸੇ ਦੇ ਨਾਲ ਨਫਰਤ ਨਹੀਂ ਰੱਖਣੀ ਕਿਸੇ ਦੇ ਮਾਨਤ ਨਹੀਂ ਅੱਜ ਦੇ ਦਿਨ ਤੇ ਜਿਹੜੇ ਬਿਲਕੁਲ ਬੈਰੀ ਦੁਸ਼ਮਣਾਂ ਉਹਨਾਂ ਨੂੰ ਵੀ ਗਲੇ ਲਾ ਕੇ ਮੁਬਾਰਕਵਾਦ ਦੇਣੀ ਚਾਹੀਦੀ ਆ ਅੱਜ ਸਾਡੇ ਮੋਗਾ ਸ਼ਹਿਰ ਦੇ ਵਿੱਚ Eid ਦਾ ਜਿਹੜਾ ਤਿਹਾਰ ਆ ਬੜੀ ਖੁਸ਼ੀ ਨਾਲ ਸਾਰੇ ਪਾਸੇ ਮਨਾਇਆ ਜਾ ਰਿਹਾ ਸਾਡੇ ਵੱਲੋਂ ਸਾਡੇ ਪਰਿਵਾਰ ਵੱਲੋਂ ਮੇਰੇ ਕਾਉਂਸਲਰ ਵੀਰ ਦਵਿੰਦਰ ਤਵਾੜੀ ਜੀ ਵੱਲੋਂ ਅਸਰੈਲ ਜੀ ਵੱਲੋਂ ਜਿੰਨੀ ਵੀ ਇਹਨਾਂ ਦੀ ਜਿਹੜੀ ਸੰਸਥਾ ਸਾਰਿਆਂ ਵੱਲੋਂ ਦੇਸ਼ ਵੇਸ ਵਿੱਚ ਵਚਦੇ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ईदियां ਬਹੁਤ ਬਹੁਤ ਮੁਬਾਰਕਾਂ ਮੈਂ ਬੇਨਤੀ ਕਰਦਾ ਸੱਚੇ ਪਾਤਸ਼ਾਹ ਅਰਦਾਸ ਕਰਦਾ ਸੱਚੇ ਪਾਤਸ਼ਾਹ ਐਂ ਹੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖ ਐਮਸਾ ਵੱਖਰੀ ਮਿਸਾਲ ਦੇਖਣ ਨੂੰ ਮਿਲੀ ਹੈ ਕਿ ਜਿਹੜਾ ਇੱਕ ਮੁਸਲਮ ਭਾਈਚਾਰੇ ਦੇ ਨਾਲ ਜਿਹੜੇ ਸਿੱਖ ਭਾਈਚਾਰੇ ਨੇ ਬੈਠ ਕੇ ਜਿਹੜੀ ਨਵਾਜ਼ਾਦਾ ਕੀਤੀ ਹੈ ਜਿਹੜੀ ਜੱਫੀ ਪਾ ਕੇ ਪਿਆਰ ਦਾ ਜਿਹੜਾ ਸੁਨਿਆ ਦਿੱਤਾ ਹੈ ਬਿਲਕੁਲ ਜੀ ਬਹੁਤ ਖੁਸ਼ੀ ਦੀ ਗੱਲ ਆ ਇੱਥੇ ਹੁਣ ਅਸੀਂ ਆਏ ਆ ਇੱਥੇ ਸਾਰੇ ਧਰਮਾਂ ਦੇ ਬੰਦੇ ਆਏ ਆ ਜਿਵੇਂ ਗੁਰਦੁਆਰਾ ਮੰਦਿਰ ਦੇ ਵਿੱਚ ਜਾਂਦੇ ਆ ਸਾਰੇ ਉਵੇਂ ਅੱਜ ਇੱਥੇ ਨਵਾਜ ਵਾਸਤੇ ਅੱਜ ਇਹਨਾਂ ਦਾ ਅੱਜ ਇਹਨਾਂ ਨੇ ਰੋਜੇ ਜਿਹੜੇ ਖੁੱਲਨੇ ਹੁੰਦੇ ਆ ਉਹਨਾਂ ਕਰਕੇ ਸਾਰੇ ਸਿੱਖ ਸਰਦਾਰ ਬੰਦੇ ਵੀ ਜਿੰਨੇ ਆ ਉਹ ਵੀ ਸਾਰੇ ਪਹੁੰਚੇ ਆ ਇੱਥੇ ਇਹ ਜਿਹੜਾ ਤਿਹਾਰ ਹੁੰਦਾ ਇਹ ਸਾਰਿਆਂ ਦਾ ਸਾਂਝਾ ਹੁੰਦਾ ਤੇ ਸਾਡੇ ਜਿੰਨੇ ਵੀ ਇੱਥੇ ਮੁਸਲਮਾਨ ਭਾਈਚਾਰੇ ਇੱਕ ਦੂਜੇ ਨਾਲ ਮਿਲਵਰਤ ਕੇ ਰਹਿੰਦੇ ਆ ਕਿਸੇ 'ਚ ਕੋਈ ਫਰਕ ਨਹੀਂ ਗਾ ਜੀ ਕੀ ਸੁਨਿਆ ਕੀ ਦਿਓਗੇ ਅੱਜ ਸੁਨਿਆ ਤਾਂ ਇਹੀ ਹੈ ਬਸ ਹਿੰਦੂ ਮੁਸਲਮ ਸਿੱਖ ਐਸਾਈ فرق ਨਹੀਂਗਾ ਇਹ ਆਪਾਂ ਹੀ ਜਾਤ ਪਾਤਾਂ ਬਣਾਈਆਂ ਰੱਬ ਨੇ ਤਾਂ ਬੰਦੇ ਹੀ ਪੈਦਾ ਕੀਤੇ ਆ ਜੀ ਕੋਈ ਅਸੀਂ ਗੱਲ ਨਹੀਂ ਬਹੁਤ ਵਧੀਆ ਸਾਰੇ ਇੱਕ ਦੂਜੇ ਨਾਲ ਮਿਲ ਵਰਕੇ ਵਰਤਦੇ ਆ ਜੀ ਮੈਂ ਸਭ ਕਿਆ ਨਾਮ ਆਪ ਦਾ ਕਹਿੰਦੇ ਭਈ ਸਾਰਿਆਂ ਨੂੰ ਪਹਿਲਾ ਅਸਲਾਮੁਅਲੈਕ ਮੇਰਾ ਨਾਮ ਅਰਮਾਨ ਅਲੀ ਅਰਮਾਨ ਜੀ ਅੱਜ ਪੂਰੇ ਦੇਸ਼ ਵਿੱਚ ঈদ ਦਾ ਤਿਹਾੜੀ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ ਵਿੱਚ ਬੜਾ ਵਧੀਆ ਪ੍ਰੋਲਾ ਕੀਤਾ ਗਿਆ ਹੈ ਮੁਸਲਮਾਨ ਭਾਈਚਾਰੇ ਨਾਲ ਸਿੱਖ ਭਾਈਚਾਰੇ ਨੇ ਵੀ ਸ਼ਿਰਕਤ ਕੀਤੀ ਹੈ ঈদ ਦਾ ਤਿਹਾੜੀ ਮਨਾਇਆ ਗਿਆ ਗੱਲ ਮਿਲ ਕੇ ਜਿਹੜਿਆ ਵਧਾਈਆਂ ਦਿੱਤੀਆਂ ਗਈਆਂ ਠੀਕ ਹੋ ਇਹ ਤਿਹਾਰ ਕਲਬ ਮੋਸਨ ਭਾਈਚਾਰ ਦਾ ਨਹੀਂ ਸਾਰੇ ਸਾਰੇ ਧਰਮਾਂ ਦਾ ਇਕੱਠੇ ਮਨਾਇਆ ਜਾਂਦਾ ਹੈ ਵਿੱਚ ਭਾਈਚਾਰੀ ਸਭ ਨੂੰ ਸਾਂਝੀ ਕੀਤੀ ਜਾਂਦੀ ਹੈ ਕਿਉਂਕਿ ਅੱਪਰ ਇੱਥੇ ਆ ਕੇ ਜਾਤਾਂ ਵਾਤਾ ਵੰਡੋਟਾਈਆਂ ਕੀਤੀਆਂ ਉੱਤੇ ਆ ਕੇ ਰੱਬ ਇੱਕੋ ਹੀ ਆ ਸਭ ਧਰਮ ਰੱਬ ਦੇ ਵੱਖਰੇ ਵੱਖਰੇ ਨਾਮ ਨੇ ਪਰ ਸਾਰਿਆਂ ਨੇ ਜਾਣ ਇੱਕੋ ਰੱਬ ਕੋਲ ਆ ਸਾਰਾ ਰੱਬ ਸਾਰਿਆਂ ਦਾ ਰੱਬ ਇੱਕੋ ਹੀ ਆ ਇਸ ਲਈ ਨਾ ਫਰਕ ਕਰਦੇ ਹੋਏ ਮੁਸਲਮਾਨ ਭਾਈਚਾਰਾ ਵੱਲੋਂ ਜਾਂ ਸਿੱਖ ਭਾਈਚਾਰਾ ਵੱਲੋਂ ਸਾਡੇ ਸਾਰੇ ਇੱਕੋ ਹੀ ਨੇ ਤੇ ਅਸੀਂ ਸਾਰਿਆਂ ਨਾਲ ਵਧੀਆ ਤੇ ਮੇਲ ਮਲਾਪ ਕਰਕੇ ਈਦ-ਏ-ਇਤਿਹਾਰ ਮਨਾਇਆ ਜਾਂਦਾ ਹੈ ਕਾਫੀ ਲੋਕ ਨੇ ਜਿਹੜੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਜਿੱਦਾਂ ਪਿਆਰ ਕਾਫੀ ਦੇਖਣ ਨੂੰ ਮਿਲਿਆ ਪਰ ਸ਼ਰਾਬੀ ਲੋਕ ਨੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਰ ਇੱਕ 'ਚ ਕੋਈ ਨਾ ਕੋਈ ਹੁੰਦਾ ਹੀ ਹੈ ਜਿਹੜਾ ਵੰਡ ਪਾਉਂਦੀ ਹੈ ਪਾਉਂਦੇ ਆ ਪਰ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀ ਚਾਹੀਦੀਆਂ ਸਗੋਂ ਕਿਉਂਕਿ ਹਰ ਇੱਕ ਹਰ ਇੱਕ ਧਰਮ ਦਾ ਇੱਕੋ ਹੀ ਸੰਦੇਸ਼ ਆ ਮੁਹੱਬਤ ਨਾਲ ਤੇ ਅਮਨ ਨਾਲ ਰਹਿਣਾ ਚਾਹੀਦਾ ਵਾ ਪੈਗਾਮ ਕੀ ਦੇ ਰਿਹਾ ਹਾਂ ਵਿਸ਼ਵਾਸੇ ਮੌਜੂਦ ਹੈ ਪੈਗਾਮ ਇਹ ਆ ਕਿ ਅਸੀਂ ਸਾਰੇ ਇੱਕੋ ਮਾਲਕ ਦੇ ਬਜਵਾਕ ਆ ਸਭ ਨੂੰ ਮਿਲ ਜੁਲ ਕੇ ਤੇ ਇਕੱਠੇ ਹੋ ਕੇ ਤੇ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਈ ਅੱਲਾ wow